ਗੁਰੂ ਜੀ ਦੀ ਸਾਜੀ ਨਮਾਜੀ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਲੱਗੇ ਆ। ਵਿਧਾਤਿਆਂ ਵਾਲਾ ਜੱਥਾ ਧੰਨ ਧੰਨ ਬਾਬਾ ਗੇਜਾ ਸਿੰਘ ਜੀ ਦੇ ਪਰਿਵਾਰ ਦਾ ਜੱਥੇ ਨੂੰ ਬਖਸ਼ੋ ਆਗਿਆ। ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦਾ ਫਰਮਾਨ ਹੈ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣਿਆ ਤੇਤਾ ਬਖਿਆਨਾ। ਸਾਧੂਆਂ ਦੀ ਮਹਿਮਾ ਇਹ ਚਾਰ ਵੇਦਾਂ ਦੇ ਨੇ ਵੀ ਸਾਧ ਸੰਗਤ ਇਹਨਾਂ ਨੇ ਭੇਦ ਨਹੀਂ ਪਾਇਆ। ਲੋ ਸੁਣੋ, ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਓ ਜੈ ਹੋ ਬਾਬਾ ਈਸ਼ਰ ਸਿੰਘ, ਨਾਮੋ ਆਪ ਕੋ ਸਾਡੀ ਬਾਰ ਬਾਰ ਜੀ। ਸੇਵਕਾਂ ਦੇ ਦੂਰ ਕਰੋ ਤਿੰਨੋਂ ਤਾਪ ਕੋ, ਆਗੇ ਤੁਹਾਡੇ ਦਵਾਰ ਜੀ।
ਕੋਈ ਵੀ ਨਾ ਭੁੱਲ ਦਿਸੇ ਸੋਡੀ ਸਾਨ ਦੇ, ਤੁਸੀਂ ਗੁਣਾਂ ਦੇ ਪਰੇ, ਤੁਸੀਂ ਗੁਣਾਂ ਦੇ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਬਸ। ਸਾਧੂ ਨਰਬਾਨ ਜੀ ਦਾ ਰੂਪ ਧਾਰ ਕੇ ਜੀ ਦਾਨ ਵੰਡੇ ਨਾਮ ਦਾ, ਸੇਵਾ ਦਾ ਸਰੂਪ ਵਿੱਚ ਸੰਸਾਰ ਕੇ ਨਾਮ ਨੂੰ ਜਪਾਣ ਦਾ। ਉਹ ਸੇਵਾ ਦਾ ਸਰੂਪ ਵਿੱਚ ਸੰਸਾਰ ਕੇ ਨਾਮ ਨੂੰ ਜਪਾਣ ਦਾ।
ਸਾਧੂ ਨਰਵਾਨ ਹੁੰਦੇ ਭਗਵਾਨ ਦੇ, ਪਾਪੀ ਮੁਖ ਤਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਵੀਡੀਓ ਦੇਖਣ ਲਈ ਅਗਲੇ ਪੇਜ ਤੇ ਚੱਲੋ। ਸੋ ਇੰਨੀ ਕੁ ਹਾਜ਼ਰੀ ਕਰੋ ਪ੍ਰਮਾਨ। ਆਖੋ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।